ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਕੁਝ ਦਿਨ ਪਹਿਲੇ ਆਪਾਂ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਪਿੰਡ ਲੰਗੜੋਆ ਦਾ ਇੱਕ ਨੌਜਵਾਨ, ਜਿਸ ਨੂੰ ਕਿ ਜੋ ਕਿ ਆਸਟ੍ਰੇਲੀਆ ਜਾਣਾ ਚਾਹੁੰਦਾ ਸੀ ਤੇ ਆਸਟ੍ਰੇਲੀਆ ਜਾਣ ਦੇ ਦੌਰਾਨ ਈਰਾਨ ਦੇ ਸ਼ਹਿਰ ਤਹਿਰਾਨ ਦੇ ਵਿੱਚ ਉਸ ਨੂੰ ਬੰਦਕਾਂ ਵੱਲੋਂ, ਪਾਕਿਸਤਾਨੀ ਬੰਦਕਾਂ ਵੱਲੋਂ ਜਿਹੜਾ ਆ ਬੰਦਕ ਬਣਾ ਲਿਆ ਗਿਆ ਸੀ ਡੌਂਕਰਾਂ ਵੱਲੋਂ। ਤੇ ਉਸ ਤੋਂ ਬਾਅਦ ਪਰਿਵਾਰ ਤੋਂ 18 ਲੱਖ ਰੁਪਏ ਦੀ ਜਿਹੜੀ ਦੱਸੀ ਜਾ ਰਹੀ ਸੀ ਉਸ ਟਾਈਮ ਕਿ 18 ਲੱਖ ਰੁਪਏ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਿ ਜੇ ਤੁਸੀਂ ਆਪਣੇ ਨੌਜਵਾਨ ਨੂੰ ਜਿਹੜਾ ਆ ਵਾਪਸ ਚਾਹੁੰਦੇ ਹੋ ਤਾਂ 18 ਲੱਖ ਰੁਪਇਆ ਹੋਰ ਜਿਹੜਾ ਆ ਦਿੱਤਾ ਜਾਵੇ। ਤੇ ਉਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਇਹ ਆਈ ਆ ਕਿ ਹੁਣ ਇਹ ਜਿਹੜਾ ਨੌਜਵਾਨ ਆ, ਇਹ ਜਿਹੜੇ ਈਰਾਨ ਦੇ ਵਿੱਚ ਜਿਹੜਾ ਅਫੀਸ਼ੀਅਲ, ਸਰਕਾਰੀ ਜਿਹੜੇ ਅਫੀਸ਼ੀਅਲਸ ਆ, ਉਹਨਾਂ ਦੇ ਕੋਲ ਪਹੁੰਚ ਚੁੱਕਾ ਆ ਤੇ ਕੁਝ ਸਮੇਂ ਬਾਅਦ ਜਿਹੜਾ ਆ ਨੌਜਵਾਨ ਜਿਹੜਾ ਘਰ ਵਾਪਸ ਜਿਹੜਾ ਲੌਟਣ ਦੀ ਉਮੀਦ ਜਗੀ ਆ ਪਰਿਵਾਰ ਦੇ ਵਿੱਚ। ਪਰਿਵਾਰ ਇਸ ਟਾਈਮ ਪੂਰੀ ਤਰ੍ਹਾਂ ਖੁਸ਼ ਆ ਕਿ ਜਿਹੜਾ ਉਹਨਾਂ ਦਾ ਨੌਜਵਾਨ, ਜਿਸ ਨੂੰ ਉੱਥੇ ਤਸੀਹੇ ਦਿੱਤੇ ਗਏ ਸੀ ਬਹੁਤ ਜ਼ਿਆਦਾ, ਕੁਝ ਐਸੀਆਂ ਵੀਡੀਓਜ਼ ਫੁਟੇਜ ਵੀ ਆਏ ਸਨ ਕਿ ਜਿਸ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਜਿਹੜਾ ਨੌਜਵਾਨ ਆ, ਜਿਹੜਾ ਲੰਗੜੋਏ ਦਾ ਨੌਜਵਾਨ, ਇਸ ਨੂੰ ਜਿਹੜਾ ਤਸੀਹੇ ਦਿੱਤੇ ਜਾ ਰਹੇ ਸੀ। ਇਸ ਦੇ ਨਾਲ ਦੋ ਨੌਜਵਾਨ ਹੋਰ ਵੀ ਸਨ, ਜਿਨ੍ਹਾਂ ਨੂੰ ਤਿੰਨਾਂ ਜਣਿਆਂ ਨੂੰ ਬੰਧਕ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਆ ਮਾਮਲਾ ਵੀ ਦਰਜ ਕਰ ਲਿਆ ਗਿਆ ਸੀ ਇੱਕ ਜਿਹੜਾ ਆ ਤਿੰਨ ਆਰੋਪੀਆਂ ਦੇ ਖਿਲਾਫ, ਜਿਨ੍ਹਾਂ ਨੇ ਆਸਟ੍ਰੇਲੀਆ ਇਹਨਾਂ ਨੌਜਵਾਨਾਂ ਨੂੰ ਭੇਜਣਾ ਸੀ ਤੇ ਰਸਤੇ ਵਿੱਚ ਜਿਹੜੇ ਨੌਜਵਾਨ ਬੰਧਕ ਬਣ ਗਏ। ਸੋ ਵੱਡੀ ਅਪਡੇਟ ਇਹ ਆ ਕਿ ਪਰਿਵਾਰ ਜਿਹੜਾ ਆ ਹੁਣ ਪੂਰੀ ਤਰ੍ਹਾਂ ਖੁਸ਼ ਆ ਕਿ ਇਹਨਾਂ ਦਾ ਜਿਹੜਾ ਆ ਬੇਟਾ ਜਿਹੜਾ ਆ ਹੁਣ ਸੁੱਖ ਸਲਾਮਤ ਨਾਲ, ਸਹੀ ਸਲਾਮਤ ਜਿਹੜਾ ਵਾਪਸ ਜਿਹੜਾ ਆ ਆਉਣ ਦੀ ਜਿਹੜੀ ਉਮੀਦ ਜਗੀ। ਮਾਤਾ ਜੀ, ਇਹ ਤੁਹਾਡੇ ਬੇਟੇ ਜਸਪਾਲ ਦੀ ਜਿੱਦਾਂ ਹੁਣ ਵਾਪਸ ਲੌਟਣ ਦੀ ਜਿਹੜੀ ਉਮੀਦ ਜਗੀ ਆ, ਇਹਦੇ ਤੇ ਕਿੱਦਾਂ ਤੁਹਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਬੇਟਾ ਵਾਪਸ ਸਹੀ ਸਲਾਮਤ ਹੋ ਗਿਆ ਹੈ?
ਸਾਨੂੰ ਮੀਡੀਆ ਵਾਲੇ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਕੋਈ ਅਖਬਾਰ ਪੜ੍ਹੀ, ਅਖਬਾਰ ਦੇ ਵਿੱਚ ਆਇਆ ਆ।
ਅੱਛਾ ਜੀ।
ਵੀ ਤੁਹਾਡੇ ਬੱਚੇ ਉੱਧਰ ਛੱਡ ਤੇ ਐਮਬੈਸੀ 'ਚ ਆ, ਸੈਂਟਰ ਦੇ ਵਿੱਚ ਆ।
ਅੱਛਾ ਜੀ।
ਸੈਂਟਰ ਸਰਕਾਰ 'ਚ।
ਠੀਕ ਹੈ।
ਵੀ ਤੁਹਾਡੇ ਬੱਚੇ ਸੇਵ ਕਰ ਲਿਆ, ਠੀਕ ਠਾਕ ਆ।
ਓਕੇ।
ਤੇ ਸਾਨੂੰ ਮਾੜਾ ਜਿਹਾ ਅਹਿਸਾਸ ਹੋ ਗਿਆ ਵੀ ਸਾਡੇ ਬੱਚੇ ਠੀਕ ਆ ਹੁਣ।
ਕੋਈ ਹਲੇ ਗੱਲ ਤਾਂ ਨਹੀਂ ਕਰਵਾਈ ਕਿਸੇ ਨੇ ਤੁਹਾਡੇ?
ਸਾਡੀ ਗੱਲ ਨਹੀਂ ਬੱਚਿਆਂ ਨਾਲ ਕੋਈ ਵੀ ਹੋਈ ਹਲੇ ਤੱਕ ਵੀ।
ਓਕੇ।
ਸਾਨੂੰ ਇੰਨਾ ਹੀ ਅਹਿਸਾਸ ਬਹੁਤ ਵੀ ਸਾਨੂੰ ਪਤਾ ਖਬਰ 'ਚ ਲੱਗ ਗਿਆ ਵੀ ਮੀਡੀਆ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਬੱਚੇ ਉੱਧਰ ਸੈਂਟਰ ਸਰਕਾਰ ਨੇ ਆਪਣੇ ਐਂਟਰ 'ਚ ਕਰ ਲਿਆ ਐਮਬੈਸੀ ਨੇ।
ਠੀਕ ਹੈ ਜੀ।
ਸਾਨੂੰ ਇੰਨੀ ਬਹੁਤ ਖੁਸ਼ੀ ਹੋ ਗਈ ਆ।
ਓਕੇ।
ਮੀਡੀਆ ਵਾਲੇ ਦਾ ਬਹੁਤ ਧੰਨਵਾਦ ਕਰਦੇ, ਸ਼ੁਕਰੀਆ ਮਨਾਉਂਦੇ ਮੀਡੀਆ ਵਾਲੇ ਜਿਹਨੇ ਸਰਕਾਰ 'ਚ ਉੱਧਰ ਸੈਂਟਰ 'ਚ ਗੱਲ ਪਹੁੰਚਾਈ ਆ।
ਠੀਕ।
ਨਹੀਂ ਸਾਡੇ ਬੱਚੇ ਉੱਧਰੋਂ ਆਉਣੇ ਨਹੀਂ ਸੀ।
ਤੇ ਜਿਹੜੇ ਬੰਦੇ ਤੇ ਪਰਚਾ ਦਰਜ ਹੋਇਆ ਸੀਗਾ, ਹਾਂਜੀ, ਉਹਦੇ ਨਾਲ ਵੀ ਕੋਈ ਤਾਲਮੇਲ ਹੋਇਆ ਹੁਣ?
ਨਹੀਂ, ਕੋਈ ਨਹੀਂ, ਕੋਈ ਗੱਲਬਾਤ ਨਹੀਂ। ਫੋਨ ਫਾਨ ਆਪਣੇ ਬੰਦ ਕਰ ਲਏ, ਸਾਰੇ ਹੀ ਗੱਲ ਕਰ ਲਏ।
ਬੰਦ ਕਰ ਲਏ।
ਹਾਂਜੀ।
ਤੇ ਹੁਣ ਤੁਹਾਨੂੰ ਮਤਲਬ ਪਰਿਵਾਰ 'ਚ ਤਾਂ ਖੁਸ਼ੀ ਹੈਗੀ ਆ, ਹੁਣ ਕਦੋਂ ਤੱਕ ਉਮੀਦ ਹੈ ਕਿ ਵਾਪਸ ਆਉਣ ਦੀ, ਕੋਈ ਲੱਗਦਾ ਹੈ?
ਹਲੇ ਸਾਡੇ ਸਾਡੇ ਬੱਚਿਆਂ ਨਾਲ ਹਲੇ ਗੱਲ ਵੀ ਨਹੀਂ ਹੋਈ ਹੈਗੀ ਆ ਹਲੇ।
ਕੋਈ ਕਿਸੇ ਨੇ ਸੰਪਰਕ ਕੀਤਾ?
ਚਲੋ ਆ ਜਾਊਗੇ, ਹੋਰ 2-4 ਦਿਨ ਲੱਗ ਜਾਊ, ਹਫ਼ਤਾ ਲੱਗ ਜਾਊ। ਸਾਨੂੰ ਅਹਿਸਾਸ ਹੋ ਗਿਆ ਵੀ ਸਾਡੇ ਬੱਚੇ ਠੀਕ ਠਾਕ ਸੇਵ ਆ ਸਾਡੇ ਬੱਚੇ। ਜਿਹੜੇ ਸਾਡੇ ਮਨ ਦਾ ਧੁੜਕੂ ਸੀ, ਟੈਨਸ਼ਨ ਸਾਡੀ ਥੋੜ੍ਹੀ ਜਿਹੀ ਫਰੀ ਹੋ ਗਈ ਆ।
ਵੀ ਬਾਕੀ ਸਾਡੇ ਬੱਚਿਆਂ ਨਾਲ ਗੱਲ ਹੋ ਜਾਊ ਤੇ ਸਾਨੂੰ ਜ਼ਿਆਦਾ ਹੋ ਜਾਊਗਾ ਮਾੜਾ ਜਿਹਾ ਵੀ ਠੀਕ ਹੈ, ਸਾਡੇ ਬੱਚੇ ਸੇਵ ਆ।
ਚਲੋ, ਇਹ ਤਾਂ ਠੀਕ ਹੈ। ਹੁਣ ਕਿਆ ਦੁਬਾਰਾ ਵੀ ਆਪਾਂ ਭੇਜਣ ਬਾਰੇ ਸੋਚਾਂਗੇ ਕਿ ਦੁਬਾਰਾ ਇਸੇ ਤਰ੍ਹਾਂ ਭੇਜੀਏ ਡੋਂਕੀ ਰਾਹੀਂ?
ਨਹੀਂ, ਅਸੀਂ ਡੌਂਕੀ ਦਾ ਤਾਂ ਭੇਜਿਆ, ਸਾਡੀ ਡਾਇਰੈਕਟ ਹੀ ਗੱਲ Agent ਨਾਲ ਹੋਈ ਸੀਗੀ।
ਅੱਛਾ ਜੀ।
ਇੱਕ ਨੰਬਰ 'ਚ ਹੋਈ ਸੀ।
ਠੀਕ ਹੈ।
Agent ਨੇ ਧੋਖਾ ਸਾਡੇ ਨਾਲ ਕੀਤਾ ਆ।
ਤੇ ਕਿਆ ਜੇ ਦੁਬਾਰਾ ਇੱਕ ਨੰਬਰ 'ਚ ਕੋਈ ਤੁਹਾਨੂੰ ਕਹੇ ਕਿ ਜਾਣ ਨੂੰ, ਫਿਰ ਤੁਸੀਂ ਤਿਆਰ ਹੋਵੋਗੇ ਕਿ ਨਹੀਂ, ਹੱਥ ਖੜੇ ਕਰਤੇ ਹੋ?
ਅਸੀਂ ਕੋਈ Agent ਕੋਈ ਚੱਜ ਦਾ ਹੋਊਗਾ ਦੇਖਾਂਗੇ, ਨਹੀਂ ਅਸੀਂ ਗੱਲ ਨਹੀਂ ਕਰਨੀ। ਇੱਧਰ ਹੀ ਕੋਈ ਨਿਆਣੇ ਦਾ ਕਾਰੋਬਾਰ ਜਸਪਾਲ ਦਾ, ਕੋਈ ਦੁਕਾਨ ਦਕੂਨ ਕੋਈ ਕੰਮ ਕਰ ਦੇਣਾ, ਇੱਧਰ ਹੀ ਕਰੂਗਾ, ਰੋਟੀ ਆਪਣੇ ਬੱਚੇ ਪਾਲੂਗਾ, ਰੋਟੀ ਗੁਜ਼ਾਰ ਜੁਗਾੜ ਤਾਂ ਕਰੂਗਾ ਆਪਣਾ।
ਚਲੋ ਠੀਕ।
ਬਾਹਰਾਂ 'ਚ ਤਾਂ ਹੈ ਨਹੀਂ ਕੁਛ ਵੀ ਹੁਣ।
ਠੀਕ ਹੈ, ਚਲੋ, ਧੰਨਵਾਦ।